ਵਾਇਦੁਰ ਜੀ ਦਾ ਖਾਲਸਾ ਵਾਇਦੁਰ ਜੀ ਦੀ ਖਤੇ ਸਤਿ ਪ੍ਰਸਾਦ ਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦਾ ਘਰ ਸ੍ਰੀ ਦਰਬਾਰ ਸਾਹਿਬ ਸਤਿਗੰਗ ਸ੍ਰੀ ਹਰਮੰਦਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਖਾਲਸਾ ਕੀਰਤ ਕਰੋ ਨਾਮ ਜੋ ਕੋ ਵੰਡ ਚਕੋ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਜਿਹੜਾ ਸਮੁੱਚੀ ਮਨੁੱਖਤਾ ਨੂੰ ਆਪਣੇ ਚਲਾਇਆ ਲੇਂਦਾ ਗੁਰੂ ਨਾਨਕ ਦਾ ਘਰ ਪਰ ਕੱਲ 7 ਤਰੀਕ ਨੂੰ ਦੇ ਇਹ ਖਬਰ ਆਪਾ ਸੁਣ ਰਹਾ ਤੇ ਦੇਸ਼ ਦੇ ਪਾਕਿਸਤਾਨ ਭਾਰਤ ਦੀ جنگ ਦੇ ਲਾਲ ਜਾਂ ਇੱਕ ਦੂਜੇ ਗੋਲੇ ਚੱਲ ਕੇ ਤੇ ਦੋਵਾਂ ਪਾਸੇ ਮਨੁੱਖਤਾ ਦਾ ਨੁਕਸਾਨ ਹੋਇਆ ਤੇ ਕੋਈ ਚੰਗੀ ਗੱਲ ਨਹੀਂ ਹੈ ਕਿਉਂਕਿ جنگ ਲੜਨ ਵਾਸਤੇ ਇਸ ਵਾਰ ਪੰਜਾਬ ਦੀ ਧਰਤੀ ਨੂੰ ਕਿਉਂ ਚੁਣਿਆ ਜਾਂਦਾ ਹੈ ਜਦੋਂ ਕੋਈ ਬੇਹੱਦ ਵਾਸੀ ਪੜਦਾ ਪੰਜਾਬ ਨਹੀਂਦਾ ਪੰਜਾਬ 1947 ਦੇ ਬੰਦ ਤੋਂ ਲੈ ਕੇ ਅੱਜ ਤੱਕ ਇਹ ਸੰਤਾਪ ਜਿਹੜਾ ਪੰਜਾਬ ਹੀ ਭੋਗ ਰਿਹਾ ਏ ਗੁਜਰਾਤ ਦਾ ਇਲਾਕਾ Rajasthan ਦਾ ਬਾਰਡਰ ਜੇ ਸਰਕਾਰ ਨੂੰ ਲੜਾਈ ਲੜਨ ਦਾ ਸ਼ੌਕ ਹੈ ਤੇ ਉਹਨਾਂ ਰਸਤਿਆਂ ਤੋਂ ਲੜਾਈ ਨਿਢਿਆ ਜਾਵੇ ਜਿਹੜੀ ਸਮੁੱਚੀ ਮਸਲਾ ਨੂੰ ਆਪਣੇ ਘਲਾਵੇ ਵਿੱਚ ਲੈਦੇ ਨੇ ਲਾਲਿਤ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਭ ਦਾ ਭਲਾ ਬਾਰ ਬਾਰ ਉਹਨਾਂ ਨੂੰ ਸੁਖੀ ਵਸਦੇ ਲੋਕਾਂ ਨੂੰ ਪਰ ਇਹਨਾਂ ਨੂੰ ਸਪੱਸ਼ਟ ਪਹਿਲਾਂ ਕਿਨਵਾਰੀ ਉਜਾੜਿਆ ਗਿਆ ਤੇ ਉਹਨਾਂ ਲੋਕਾਂ ਨੂੰ ਪੁੱਛਿਆ ਜਾਵੇ ਜਿਹੜੇ ਬਾਰਡਰਾਂ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਵਾਲੇ ਦੇ ਅਸਤੇ ਅਨੁਸਾਰ ਕੀਰਤ ਕਰਦੇ ਨੇ ਆਪਣੇ ਜ਼ਿੰਮੇਵਾਰ ਦੁਕਾਨਦਾਰੀ ਵਪਾਰ ਪਰਿਵਾਰ ਚਲਾਉਂਦੇ ਨੇ ਤੇ ਉਹਨਾਂ ਨੂੰ ਆਪਣੇ ਘਰ ਛੱਡ ਕੇ ਆਪਣੇ ਰਿਸ਼ਤੇਦਾਰਾਂ ਕੋਲ ਜਾਣ ਵਾਸਤੇ ਮਜਬੂਰ ਹੋਣਾ ਪੈ ਰਿਹਾ ਹੈ ਇਸ ਕਰਕੇ ਦੋਨੋਂ ਪਾਸਿਆਂ ਦੀ ਸਰਕਾਰਾਂ ਨੂੰ ਇਸ ਗੱਲ 'ਤੇ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਭਾਈ ਮਨੁੱਖਤਾ ਦਾ ਘਾੜ ਨਾ ਕਰੋ। ਵੱਧ ਤੋਂ ਵੱਧ ਆਪਸ ਵਿੱਚ ਬੈਠ ਕੇ ਜੇ ਇਹ ਨਸਲੇ ਸਮਝਾਏ ਜਾ ਸਕਦੇ ਜੇ ਪਹਲਗਾਮ ਘਟਨਾ ਦੀ ਗੱਲ ਕਰੀਏ ਤੇ ਬਹੁਤ ਦੁਖਦਾਈ ਘਟਨਾ ਹੈ ਪਰ ਕਿਉਂ ਲੋਕ ਕਿਥੋਂ ਆਏ ਕਿਸੇ ਦਸਿਆ ਕਿਉਂਕਿ ਬਹੁਤੋ ਲੋਕ ਤੇ ਕਹਿ ਰਹੇ ਕਿ ਭਾਰਤ ਦੇ ਇਤਿਹਾਸ ਨੇ ਤੇ ਜੇ ਸਾਨੂੰ ਇਹਨਾਂ ਪਤਾ ਕਿ ਸਾਨੂੰ ਤਗੜਾ ਸੌਣੇ ਚਾਹ ਰੀਆਂ ਕਿ ਭਾਰਤ ਸਰਕਾਰ ਨੂੰ ਇਹ ਪਤਾ ਲੱਗ ਗਿਆ ਕਿ ਪਾਕਿਸਤਾਨ ਦਾ ਇੱਕ ਪਾਇਲਟ ਜਿਹੜਾ ਉਹਨੇ ਆਪਣਾ ਸਾਰਾ ਪਰਿਵਾਰ ਜਿਊ ਯਾਰਕ ਇਸਲਾਣੀ ਜਗ੍ਹਾ ਤੇ ਭੇਜ ਦਿੱਤਾ ਯੂ ਐਸਏ ਭੇਜ ਦਿੱਤਾ ਤੇ ਸਾਨੂੰ ਇਹ ਨਾ ਪਤਾ ਲੱਗਿਆ ਕਿ ਪਹਰਗਾਮ ਦੇ ਵਿੱਚ ਕੱਟਨਾ ਕਰਨ ਵਾਲੇ ਜਿਹੜੇ ਉਹ ਕਿੱਥੇ ਚਲੇ ਗਏ ਦਿੱਤੀ ਸੰਗਪੁਰਾ ਦੇ ਵਿੱਚ ਸਿੱਖ ਮਾਰੇ ਗਏ ਉਹਨਾਂ ਦਾ ਕਿਸੇ ਨੇ ਕਦੀ ਧਿਆਨ ਨਹੀਂ ਕੀਤਾ ਦਿੱਲੀ ਵਿੱਚ ਦੰਗੇ ਹੋਏ ਉਹਨਾਂ ਦੀ ਕਿਸੇ ਨੇ ਕੋਸ਼ ਪੜਤਾਲ ਨਹੀਂ ਕੀਤੀ ਅੱਜ ਜੰਗ ਲੱਗਣ ਦੀ ਅਸਾਰ ਨੇ ਤੇ ਸਿੱਖ ਗੁਰੂਆਂ ਦਾ ਵਾਸਤਾ ਪਾਇਆ ਜਾ ਰਿਹਾ ਹੈ ਸਿੱਖਾਂ ਦੀਆਂ ਕੁਰਬਾਨੀਆਂ ਦਾ ਚੇਤਾ ਆ ਗਿਆ ਅਜੇ ਤੱਕ ਕਿਸੇ ਨੇ ਸਿੱਖਾਂ ਦੀਆਂ ਕੁਰਬਾਨੀਆਂ ਦੀ ਯਾਦ ਹੀ ਨਹੀਂ ਆਈ ਕਿ ਸਿੱਖ ਕਿੰਨੇ ਕਾਲੇ ਪਾਣੀ ਗਏ ਕਿੰਨਿਆਂ ਨੂੰ ਦੇਸ਼ ਨਿਕਾਲਾ ਕੀਤਾ ਕਿੰਨਿਆਂ ਦੀਆਂ ਪ੍ਰਾਪਰਟੀਆਂ ਖੁਰਕੀਆਂ ਤੇ ਜਿਨ੍ਹਾਂ ਨੇ ਇਸ ਦੇਸ਼ ਵਾਸਤੇ ਹੱਸ ਕੇ ਫਾਸੀ ਦੇ ਰਸੇ ਤਿੰਨੇ ਉਹਨਾਂ ਨੂੰ ਵਾਰ-ਵਾਰ ਉਜਾੜਨ ਵਾਸਤੇ ਸਮਝਦੇ ਹਕੂਮਤਾਂ ਨੂੰ ਕਿ ਜਿਹੜਾ ਤਹਈਆ ਕੀਤਾ ਹੈ ਅੱਜ ਦਾ ਨਹੀਂ ਉਹ 555 ਸਾਲ ਪਹਿਲਾਂ ਜਿਹੜਾ ਗੁਰੂ ਲਾਲ ਪਾਤਸ਼ਾਹ ਮਹਾਰਾਜ ਨੇ ਜੰਜੂ ਦਾ ਖੰਨਣ ਕੀਤਾ ਸੀ ਕਿ ਭਾਈ ਦੇ ਜਨੇਊ ਪੌਣਾ ਹੀ ਆ ਤੇ ਛੁਭ ਬਣਾਵਾ ਦੀ ਲੇਉ ਪਾਓ ਕਿ ਜਨੇਊ ਜਿਹੜਾ ਹੈ ਉਹ ਇਹੋ ਜਿਹਾ ਹੋਣਾ ਚਾਹੀਦਾ ਹੈ ਸਬਰ ਸੰਤੋਖ ਵਾਲਾ ਹੋਵੇ ਜਪਸਤ ਵਾਲਾ ਹੋਵੇ ਤੇ ਸਤਿਗੁਰੂ ਜੀ ਲਾਲਕ ਪਾਸ਼ਾ ਮਹਾਰਾਜ ਨੇ ਪਾੜਿਆਂ ਨੂੰ ਕਿਹਾ ਸੀ ਕਿ ਇਹ ਜਨੇਊ ਜੀਕ ਸਹੀ ਤਾਂ ਪਾੜੇ ਘੱਤ ਇਹ ਉਸ ਟਾਈਮ ਤੋਂ ਇਸ ਭਾਰਤ ਦੇ ਅਣਖੀ ਗੈਰਤੀ ਭਰੇ ਹੋਏ ਲੋਕਾਂ ਦੇ ਹਿਰਦੇ ਜਿਹੜੇ ਆ ਉਹਨਾਂ ਨੂੰ ਦਬਾਉਣ ਵਾਸਤੇ ਯਤਨ ਕਰ ਰਹੇ ਆ 553 ਸਾਲ ਤੋਂ ਤੇ ਜੇ ਭਾਈ ਲੜਦਾ ਹੀ ਆ ਤੇ ਜਿਵੇਂ ਜੀਦਾਨਕ ਪਾਤਸ਼ਾਹ ਮਹਾਰਾਜ ਨੇ ਬਾਬਰ ਨੂੰ ਜਾਬਰ ਕਿਹਾ ਸੀ ਨਾ ਤੇ ਉਸ ਤਰ੍ਹਾਂ ਸਿੱਧੇ ਹੋ ਕੇ ਉਹਨਾਂ ਦੇ ਨਾਲ ਲੜੋ ਇਹ ਜਿਹੜੀ ਆਲ ਮੁਲਕਤਾ ਜਿਹੜੀ ਆਮ ਕਰਤ ਕਰਨ ਵਾਲੇ ਨਾਮ ਜਪਣ ਵਾਲੇ ਵੰਦ ਕੇ ਛਕਣ ਵਾਲੇ ਉਹ ਪੰਜਾਬ ਦਾ ਹਿੰਦੂ ਹੈ ਭਾਵੇਂ ਪੰਜਾਬ ਦਾ ਮੁ슬ਮਾਨ ਹੈ ਤੇ ਪੰਜਾਬੀ ਭਾਵੇਂ ਪੰਜਾਬ ਦਾ ਇਸਾਈ ਜੈਨੂ ਬੋਧੀ ਕਿਸੇ ਵੀ ਧਰਮ ਨਾਲ ਸੰਬੰਧਤ ਹੈ ਪੰਜਾਬ ਦੇ ਲੋਕ ਜਿਹੜੇ ਨੇ ਸਾਰੇ ਸਰਬੱਤ ਦਾ ਭਲਾ ਮੰਗਦੇ ਆ ਸਰਬੱਤ ਦਾ ਭਾਵ ਕੇ ਵਿਸ਼ੇ ਭਰ ਦਾ ਭਲਾ ਇਸ ਕਰਕੇ बार-बार ਇਹਨਾਂ ਲੋਕਾਂ ਨੂੰ ਪਰੇਸ਼ਾਨ ਨਾ ਕਰੋ ਜੇ ਤੁਹਾਨੂੰ ਸ਼ੌਂਕ ਹੈ ਜੰਗ ਲੜਨ ਦਾ ਤੇ ਭਾਈ ਆਪਣੇ ਰਸਤੇ ਗੁਜਰਾਤ ਦੇ ਰਾਜਸਥਾਨ ਦੇ ਰਸਤੇ ਤੇ ਜਾ ਕੇ ਲੜੋ ਲੋਹਾਲ ਸਿੰਘ ਸਾਹਿਬ ਕਿਰਪਾ ਕਰੋ ਜਿੱਤੇ ਪਾਕਿਸਤਾਨ ਦੇ ਲੋਕਾਂ ਦਾ ਵੀ ਨੁਕਸਾਨ ਹੋਇਆ ਉੱਥੇ ਭਾਰਤ ਦੇ ਵੀ ਕੁਲਕ ਜ਼ਿਲ੍ਹੇ ਦੇ ਵਿੱਚ ਗੁਰੂ ਘਰ ਦੇ ਗਰੰਤੀ ਸਿੰਘ ਜਿਹੜੇ ਆ ਉਹਨਾਂ ਨੂੰ ਜਹਾਬੰਦਰ ਜੌਨ ਪੀਣਾ ਪਿਆ ਹੀ ਰਪਨ ਕਰਦੇ ਜਦੋਂ ਕੋਈ ਪਹਿਲਾ ਆਰਮੀ ਦੇ ਵੀ ਕੋ ਰਟਾਇਰ ਹੋਏ ਤੋ ਫਿਰ ਪੰਜ ਦੇ ਗੁਰਦੁਆਰੇ ਵਿੱਚ ਰਾਜੀ ਸਿੰਘ ਜੋ ਸੇਵਾ ਲਿਭਾਰੇ ਸੀ ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ ਸਮੁੱਚੀ ਮਨੁੱਖਤਾ ਦੇ ਵਿੱਚ ਸ਼ਾਂਤੀ ਜਿਤੇ ਪੰਜ ਪਿਆਰੇ ਸਾਹਿਬਾਨ ਆਪਸਾ ਸੰਗਤ ਨੇ ਵੀ ਅਮਰ ਸੰਚਾਰ ਸਮਾਜ ਨੂੰ ਤੇ ਅਰਦਾਸ ਕਰਾਈ ਏ ਗੁਰਨਾਕ ਨਾਮ ਤੜ ਦੀ ਕਲਾ ਤੇਰੇ ਭਾਰੇ ਸਬਰ ਦਾ ਭਲਾ ਉਥੇ ਆਪਾਂ ਸਾਰੇ ਪ੍ਰਬੰਧ ਦੇ ਭਲੇ ਦੀ ਅਰਦਾਸ ਕਰੀਏ ਸਿੱਖ ਡਰਦਾ ਨਹੀਂ ਏ ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਸੱਚ ਦਾ ਮਾਰਗ ਦੱਸਿਆ ਕਿ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ ਪਰ ਨਜਾਇਜ਼ ਜੇ ਕਿਸੇ ਤਰ੍ਹਾਂ ਦੇ ਤਰੀਕੇ ਨਾਲ ਸੁਖੀ ਵਸਦੇ ਲੋਕਾਂ ਨੂੰ ਉਜਾੜਨ ਦੀ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਹ ਮਾਰੀ ਗਏ ਨੇ ਭਾਈ ਦੋਹਾਂ ਦੇਸ਼ਾਂ ਦੀ ਸਰਕਾਰਾਂ ਨੂੰ ਮਿਲ ਬੈਠ ਕੇ ਇਸ ਮਸਲੇ ਨੂੰ ਸੁਲਝਾਉਣਾ ਚਾਹੀਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ